ਰੂਪਨਗਰ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਦਾ ਪੱਕਾ ਹੱਲ ਕਰਨ ਸੰਬੰਧੀ ਅੰਮ੍ਰਿਤ ਸਕੀਮ ਤਹਿਤ ਚੱਲ ਰਹੇ ਪ੍ਰੋਜੈਕਟ ਦੇ ਅਗਲੇ ਪੜਾਅ ਦਾ ਉਦਘਾਟਨ ਸਥਾਨਕ ਸਰਕਾਰਾਂ ਬਾਰੇ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਕੀਤਾ। ਦਸੰਬਰ ਦੋ ਹਜ਼ਾਰ ਪੱਚੀ ਤੱਕ ਮੁਕੰਮਲ ਹੋਣ ਵਾਲੇ ਇਸ ਪ੍ਰੋਜੈਕਟ ਲਈ ਨਹਿਰੀ ਪਾਣੀ ਦੀ ਸਪਲਾਈ ਨੂੰ ਵਧਾਉਣ ਦੇ ਲਈ ਇਹ ਉਪਰਾਲਾ ਉੱਨੀ ਸੌ ਬਾਨਵੇਂ ਤੋਂ ਬਾਅਦ ਪਹਿਲੀ ਵਾਰ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਤਹਿਤ ਬਾਰਾਂ ਕਰੋੜ ਸੰਤਾਲੀ ਲੱਖ ਚੌਂਹਠ ਹਜ਼ਾਰ ਰੁਪਏ ਤੋਂ ਵੱਧ ਖਰਚ ਆਉਣ ਦੀ ਸੰਭਾਵਨਾ ਹੈ। ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਦੇ ਨੇਪਰੇ ਚੜ੍ਹਨ ਨਾਲ ਰੂਪਨਗਰ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਦੀ ਘਾਟ ਨੂੰ ਪੂਰਾ ਕੀਤਾ ਜਾਵੇਗਾ।
ਜਿਹੜਾ ਪ੍ਰੋਜੈਕਟ ਡਰੇਨੇਜ ਪਾਈਪ ਦਾ ਅਸੀਂ ਉਦਘਾਟਨ ਕੀਤਾ ਹੈ। ਤਕਰੀਬਨ ਇਹਦੀ ਲਾਗਤ ਜਿਹੜੀ ਹੈਗੀ ਆ ਬਾਰਾਂ ਕਰੋੜ ਸੰਤਾਲੀ ਲੱਖ ਦੀ ਹੈਗੀ ਹੈ ਤੇ ਇਹਦੇ ਵਿੱਚ ਜਿਹੜੀ ਦੋ ਪੁਆਇੰਟ ਦੋ ਕਿਲੋਮੀਟਰ ਜਿਹੜੀ ਮੇਨ ਰਾਈਜ਼ਿੰਗ ਲਾਈਨ ਹੋਣੀ ਹੈ ਤੇ ਤਕਰੀਬਨ ਅੱਠ ਕਿਲੋਮੀਟਰ ਜਿਹੜੀ ਹੈਗੀ ਇੰਟਰਨਲ ਡਿਸਟ੍ਰੀਬਿਊਸ਼ਨ ਹੋਣੀ ਹੈ, ਤੇ ਉਹ ਜਿਹੜੀ ਕਿ ਕਾਫੀ ਦਹਾਕਿਆਂ ਤੋਂ ਕਹਿ ਸਕਦੇ ਆਪਾਂ ਜਿਹੜੀ ਕਿੱਲਤ ਸੀ ਪਾਣੀ ਦੀ ਸ਼ਹਿਰ ਵਿੱਚ, ਉਹ ਅੱਜ ਉਹ ਪੂਰੀ ਹੋਣ ਜਾ ਰਹੀ ਹੈ।